Waheguru Ji ਕਾ ਖਾਲਸਾ, Waheguru Ji ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib Ji ਦੇ ਅੰਗ 373 ਤੋਂ ਲੈ ਕੇ 375 ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਪੰਚਮ ਪਾਤਸ਼ਾਹ ਜੀ ਦੀ ਬਾਣੀ ਰਾਗ ਆਸਾ ਵਿੱਚ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜਦੇ ਹਾਂ ਜੀ। Waheguru Ji. ਆਸਾ ਮਹੱਲਾ ਪੰਜਵਾਂ। ਜੋ ਮੈਂ ਕੀਓ ਸਗਲ ਸਿਗਾਰਾ, ਤੋ ਵੀ ਮੇਰਾ ਮਨ ਨਾ ਪਤੀਆਰਾ। ਅਨੇਕ ਸੁਗੰਧਤ ਤਨ ਮਹਿ ਲਾਵੋ, ਉਹ ਸੁਖ ਤਿਲ ਸਮਾਨ ਨਹੀਂ ਪਾਵੋ। ਮਨ ਮਹਿ ਚਿਤਵੋ ਐਸੀ ਆਸਾਈ, ਪ੍ਰਿਯ ਦੇਖਤ ਜੀਵੋ ਮੇਰੀ ਮਾਈ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਜੇ ਜੀਵ ਸਰੀਰ ਦੇ ਸਾਰੇ ਤਰ੍ਹਾਂ ਦੇ ਸੰਸਾਰਿਕ ਸ਼ਿੰਗਾਰ ਵੀ ਕਰ ਲਵੇ, ਤਾਂ ਵੀ ਕਹਿੰਦੇ ਉਹਦੇ ਮਨ ਨੂੰ ਜਿਸ ਤਰ੍ਹਾਂ ਸ਼ਾਂਤੀ ਨਹੀਂ ਮਿਲਦੀ, ਮਨ ਪਤੀਜਦਾ ਨਹੀਂ ਹੈਗਾ। ਤੇ ਅਨੇਕਾਂ ਤਰ੍ਹਾਂ ਦੀਆਂ ਸੁਗੰਧੀਆਂ ਲਾਵੇ ਤਾਂ ਵੀ ਇੱਕ ਤਿਲ ਜਿੰਨਾ ਵੀ ਕਹਿੰਦੇ ਸੁੱਖ ਨਹੀਂ ਮਿਲਦਾ ਮਨ ਨੂੰ, ਇਸ ਤਰ੍ਹਾਂ ਦੇ ਸ਼ਿੰਗਾਰ ਕਰਨ ਨਾਲ, ਅਲੱਗ-ਅਲੱਗ ਤਰ੍ਹਾਂ ਦੀਆਂ ਸੁਗੰਧੀਆਂ ਲਾਉਣ ਨਾਲ। ਕਹਿੰਦੇ ਮੇਰੇ ਮਨ ਦੇ ਵਿੱਚ ਇੱਕ ਜੇ ਇੱਛਾ ਏ ਉੱਠ ਜਾਏ, ਇੱਛਾ ਉੱਠਦੀ ਹੈ ਕਿ ਮੈਨੂੰ ਤਾਂ ਹੀ ਇਹ ਮੇਰੀ ਮਾਂ ਆਤਮਿਕ ਜੀਵਨ ਮਿਲਦਾ ਜੇ ਮੈਨੂੰ ਪਰਮਾਤਮਾ ਦਾ ਦੀਦਾਰ ਹੋ ਜਾਵੇ। ਮਾਈ ਕਹਾ ਕਰੋ ਇਹ ਮਨ ਨਾ ਧੀਰੈ, ਪ੍ਰਿਯ ਪ੍ਰੀਤਮ ਬੈਰਾਗ ਹਿਰੈ ਰਹਾਉ। ਮਨ ਮਹਿ ਚਿਤਵੋ ਐਸੀ ਆਸਾਈ, ਪ੍ਰਿਯ ਦੇਖਤ ਜੀਵੋ ਮੇਰੀ ਮਾਈ। ਮਾਈ ਕਹਾ ਕਰੋ ਇਹ ਮਨ ਨਾ ਧੀਰੈ, ਪ੍ਰਿਯ ਪ੍ਰੀਤਮ ਬੈਰਾਗ ਹਿਰੈ। ਕਹਿੰਦੇ ਹੇ ਮੇਰੀ ਮਾਂ, ਹੁਣ ਮੇਰੇ ਮਨ ਨੂੰ ਧੀਰਜ ਨਹੀਂ ਬੱਝਦਾ, ਪਰਮਾਤਮਾ ਦਾ ਮੈਨੂੰ ਹੁਣ ਬੈਰਾਗ ਮਤਲਬ ਪੈਦਾ ਹੋ ਗਿਆ। ਪਰਮਾਤਮਾ ਨੂੰ ਮਿਲਣ ਦੇ ਲਈ ਮੈਨੂੰ ਹੁਣ ਵਿਛੋੜੇ ਦਾ ਅਹਿਸਾਸ ਹੋ ਗਿਆ। ਪਰਮਾਤਮਾ ਨੂੰ ਮਿਲਣ ਲਈ ਮੇਰੇ ਹਿਰਦੇ ਵਿੱਚ ਹੁਣ ਬੈਰਾਗ ਹੈ, ਹੁਣ ਮੇਰਾ ਮਨ ਧੀਰਜ ਨਹੀਂ ਬੰਨ੍ਹਦਾ।
ਬਸਤਰ ਵਿਭੂਖਨ ਸੁਖ ਬਹੁਤ ਬਿਸੇਖੈ, ਓਇ ਵੀ ਜਾਣੋ ਕਿਤੇ ਨਾ ਲੇਖੈ। ਕਹਿੰਦੇ ਚਾਹੇ ਮੈਂ ਅਨੇਕਾਂ ਤਰ੍ਹਾਂ ਦੇ ਬੜੇ ਕੀਮਤੀ ਬਸਤਰ, ਗਹਿਣੇ, ਵਿਸ਼ੇਸ਼ ਤਰ੍ਹਾਂ ਦੇ ਸ਼ਿੰਗਾਰ ਕੀਤੇ ਨੇ, ਪਰ ਉਹ ਵੀ ਕਿਸੇ ਲੇਖੇ ਵਿੱਚ ਨਹੀਂ ਪੈ ਰਿਹਾ, ਕਿਸੇ ਚੀਜ਼ ਨਾਲ ਮੇਰਾ ਮਨ ਧੀਰਜ ਨਹੀਂ ਬੰਨ੍ਹਦਾ। ਪਤ ਸੋਭਾ ਅਰ ਮਾਨ ਮਹੱਤ, ਆਗਿਆਕਾਰੀ ਸਗਲ ਜਗਤ। ਗ੍ਰਹਿ ਐਸਾ ਹੈ ਸੁੰਦਰ ਲਾਲ, ਪ੍ਰਭ ਪਾਵਾ ਤਾਂ ਸਦਾ ਨਿਹਾਲ। ਕਹਿੰਦੇ ਚਾਹੇ ਮੇਰਾ ਸੰਸਾਰਕ ਤੌਰ 'ਤੇ ਬੜੀ ਇੱਜ਼ਤ ਬਣੀ ਹੋਈ ਆ, ਬੜਾ ਮਾਣ ਮਿਲਦਾ, ਸਾਰਾ ਜਗਤ ਮੇਰੇ ਕਹਿਣੇ ਵਿੱਚ ਹੈ, ਮੇਰਾ ਬਹੁਤ ਸੁੰਦਰ ਮਕਾਨ ਹੈ, ਜਿਸ ਤਰ੍ਹਾਂ ਲਾਲ ਜੜੇ ਨੇ, ਪਰ ਕਹਿੰਦੇ ਕਿਸੇ ਚੀਜ਼ ਦੇ ਨਾਲ ਮੈਨੂੰ ਸੁੱਖ ਨਹੀਂ ਮਿਲਦਾ। ਸੁੱਖ ਕਹਿੰਦੇ ਤਾਂ ਹੀ ਮਿਲਦਾ ਜੇ ਮੈਂ ਪਰਮਾਤਮਾ ਨੂੰ ਚੰਗਾ ਲੱਗਾ। ਪ੍ਰਭ ਭਾਵਾ ਤਾਂ ਸਦਾ ਨਿਹਾਲ। ਜੇ ਪ੍ਰਭ ਪਰਮਾਤਮਾ ਨੂੰ ਮੈਂ ਭਾ ਜਾਵਾਂ ਤਾਂ ਹੀ ਮੈਂ ਹਮੇਸ਼ਾ ਖਿੜਿਆ ਹੋਇਆ ਰਹਿ ਸਕਦਾ ਹਾਂ, ਮੇਰਾ ਹਿਰਦਾ ਤਾਂ ਹੀ ਖਿੜ ਸਕਦਾ ਹੈ। ਬਿੰਜਨ ਭੋਜਨ ਅਨੇਕ ਪ੍ਰਕਾਰ, ਰੰਗ ਤਮਾਸੇ ਬਹੁਤ ਵਿਸਥਾਰ। ਰਾਜ ਮਿਲਖ ਅਰ ਬਹੁਤ ਫਰਮਾਇਸ, ਮਨ ਨਹੀਂ ਤਰਾਪੈ ਤ੍ਰਿਸ਼ਨਾ ਨਾ ਜਾਇਸ। ਰਾਜ ਮਿਲਖ ਅਰ ਬਹੁਤ ਫਰਮਾਇਸ, ਮਨ ਨਹੀਂ ਤਰਾਪੈ ਤ੍ਰਿਸ਼ਨਾ ਨਾ ਜਾਇਸ। ਕਹਿੰਦੇ ਜੇ ਮੇਰੇ ਕੋਲ 36 ਪ੍ਰਕਾਰ ਦੇ ਭੋਜਨ ਵੀ ਹੋਣ, ਮੈਨੂੰ ਹੋਰ ਸੰਸਾਰ ਦੇ ਬੜੇ ਰੰਗ ਤਮਾਸ਼ੇ ਹੋਣ ਦੇਖਣ ਲਈ, ਰਾਜ ਮਿਲਖ ਸਿਕਦਾਰੀਆਂ ਹੋਣ, ਮੇਰੀ ਹਕੂਮਤ ਚੱਲ ਰਹੀ ਹੋਵੇ, ਤਾਂ ਵੀ ਕਹਿੰਦੇ ਜਿਹੜਾ ਮੇਰਾ ਮਨ ਆ, ਕਹਿੰਦੇ ਇਹਦੇ ਵਿੱਚੋਂ ਤ੍ਰਿਸ਼ਨਾ ਨਹੀਂ ਖਤਮ ਹੁੰਦੀ, ਮਨ ਮੇਰਾ ਤ੍ਰਿਪਤ ਨਹੀਂ ਹੁੰਦਾ ਕਹਿੰਦੇ ਮਾਇਆ ਵੱਲੋਂ ਜਾਂ ਸੰਸਾਰਕ ਚੀਜ਼ਾਂ ਵੱਲੋਂ। ਬਿਨ ਮਿਲਵੈ ਇਹ ਦਿਨ ਨਾ ਬਿਹਾਵੈ, ਮਿਲੇ ਪ੍ਰਭੂ ਤਾਂ ਸਭ ਸੁਖ ਪਾਵੈ। ਕਹਿੰਦੇ ਜੇ ਮੇਰਾ ਪਰਮਾਤਮਾ ਦਾ ਦੀਦਾਰ ਨਹੀਂ ਨਾ ਮੈਨੂੰ ਹੁੰਦਾ, ਕਹਿੰਦੇ ਇੱਕ ਦਿਨ ਮੇਰੇ ਲਈ ਬੀਤਣਾ ਮੁਸ਼ਕਲ ਹੋ ਜਾਂਦਾ। ਪ੍ਰਭੂ ਨੂੰ ਮਿਲਣ ਤੋਂ ਬਿਨਾਂ ਕਹਿੰਦੇ ਮੈਨੂੰ ਕਿਸੇ ਤਰ੍ਹਾਂ ਦਾ ਸੁੱਖ ਨਹੀਂ ਹੈ। ਚਾਹੇ ਹੋਰ ਸੰਸਾਰਕ ਸੁੱਖ ਜਿੰਨੇ ਗਿਣੇ ਜਾਂਦੇ ਨੇ, ਚਾਹੇ ਸਾਰੇ ਹੈ, ਪਰ ਉਸ ਪਰਮਾਤਮਾ ਨੂੰ ਮਿਲਣ ਤੋਂ ਬਿਨਾਂ ਮੇਰੇ ਕੋਲ ਅਸਲੀ ਸੁੱਖ ਨਹੀਂ ਹੈ। ਖੋਜਤ ਖੋਜਤ ਸੁਣੀ ਇਹ ਸੋਏ, ਸਾਧ ਸੰਗਤ ਬਿਨ ਉਤਰਿਓ ਨਾ ਕੋਏ। ਕਹਿੰਦੇ ਫਿਰ ਮੈਨੂੰ ਇਸ ਗੱਲ ਦਾ ਪਤਾ ਲੱਗਿਆ ਲੱਭਣ ਤੋਂ ਬਾਅਦ, ਖੋਜ ਕਰਨ ਤੋਂ ਬਾਅਦ ਕਿ ਸਾਧ ਸੰਗਤ ਦੇ ਬਿਨਾਂ ਕੋਈ ਜੀਵ ਤਰ ਨਹੀਂ ਸਕਦਾ। ਜਿਸ ਮਸਤਕ ਭਾਗ ਤਿਨ ਸਤਿਗੁਰ ਪਾਇਆ, ਪੂਰੀ ਆਸਾ ਮਨ ਤ੍ਰਿਪਤਾਇਆ। ਕਹਿੰਦੇ ਜਿਹਦੇ ਮੱਥੇ 'ਤੇ ਵੱਡੇ ਭਾਗ ਉੱਭਰਦੇ ਨੇ, ਉਹਦਾ ਸਤਿਗੁਰੂ ਦੇ ਨਾਲ ਮਿਲਾਪ ਹੁੰਦਾ, ਫਿਰ ਉਹਦੀ ਇੱਛਾ ਪੂਰੀ ਹੁੰਦੀ ਆ। ਇੱਛਾ ਕਿਹੜੀ? ਪਰਮਾਤਮਾ ਨੂੰ ਮਿਲਣ ਦੀ। ਫਿਰ ਉਹਦਾ ਮਨ ਤ੍ਰਿਪਤ ਹੋ ਜਾਂਦਾ। ਪ੍ਰਭ ਮਿਲਿਆ ਤਾਂ ਚੂਕੀ ਡੰਜਾ, ਨਾਨਕ ਲੱਧਾ ਮਨ ਤਨ ਮੰਜਾ। ਕਹਿੰਦੇ ਜਦੋਂ ਪਰਮਾਤਮਾ ਦੇ ਨਾਲ ਮਿਲਾਪ ਹੋਇਆ, ਫਿਰ ਜੀਵ ਦੇ ਅੰਦਰ ਜੋ ਤ੍ਰਿਸ਼ਨਾ ਦੀ ਅੱਗ ਆ, ਫਿਰ ਉਹ ਖਤਮ ਹੁੰਦੀ ਆ, ਜਿਹੜੀ ਤ੍ਰਿਸ਼ਨਾ ਭੜਕਦੀ ਆ। ਫਿਰ ਨਾਨਕ ਜੀ ਕਹਿੰਦੇ ਨੇ ਇਸ ਤਰ੍ਹਾਂ ਜੀਵ ਆਪਣੇ ਮਨ ਤੇ ਹਿਰਦੇ ਵਿੱਚ ਹੀ ਪਰਮਾਤਮਾ ਨੂੰ ਲੱਭ ਲੈਂਦਾ ਹੈ। Waheguru Ji. ਆਸਾ ਮਹੱਲਾ ਪੰਜਵਾਂ, ਪੰਚ ਪਦੇ। ਪ੍ਰਥਮੇ ਤੇਰੀ ਨੀਕੀ ਜਾਤ, ਦੁਤੀਆ ਤੇਰੀ ਮੰਨੀਐ ਪਾਂਤ, ਤ੍ਰਿਤੀਆ ਤੇਰਾ ਸੁੰਦਰ ਥਾਨ, ਬਿਗੜ ਰੂਪ ਮਨ ਮਹਿ ਅਭਿਮਾਨ। ਫਿਰ ਕਹਿੰਦੇ ਹੇ ਮਨੁੱਖ, ਹੇ ਮਾਨਵ, ਹੇ ਮਨੁੱਖ, ਸਭ ਤੋਂ ਪਹਿਲਾਂ ਤਾਂ ਦੂਸਰੀਆਂ ਸਾਰੀਆਂ ਜਿਹੜੀਆਂ ਹੈਗੀਆਂ ਨੇ, ਮਤਲਬ ਅਲੱਗ-ਅਲੱਗ ਜੀਵ ਪਰਮਾਤਮਾ ਨੇ ਪੈਦਾ ਕੀਤੇ, ਸਾਰਿਆਂ ਵਿੱਚੋਂ ਇਹ ਮਨੁੱਖ, ਤੇਰੀ ਜਿਹੜੀ ਜਾਤ ਆ, ਤੇਰੀ ਜਿਹੜੀ ਮਨੁੱਖ ਜਾਤੀ ਆ, ਉਹ ਸਭ ਤੋਂ ਸ੍ਰੇਸ਼ਟ ਗਿਣੀ ਜਾਂਦੀ ਆ। ਦੂਜਾ ਕਹਿੰਦੇ ਵੀ ਸਾਰੇ ਤੈਨੂੰ ਇੱਜ਼ਤ ਦਿੰਦੇ ਨੇ, ਦੂਜੀਆਂ ਸਾਰਿਆਂ ਜੀਵਾਂ ਨਾਲੋਂ ਤੂੰ ਉੱਚਾ ਸ਼੍ਰੋਮਣੀ ਹੈ। ਤੀਜੇ ਕਹਿੰਦੇ ਤੈਨੂੰ ਸਰੀਰ ਸੁੰਦਰ ਦਿੱਤਾ ਹੈ ਪਰਮਾਤਮਾ ਨੇ। ਫਿਰ ਕਹਿੰਦੇ ਵੀ ਸਰੀਰ ਨੂੰ ਤੂੰ ਵਿਗਾੜ ਕਿਵੇਂ ਲਿਆ? ਇਹਦੇ ਵਿੱਚ ਅਭਿਮਾਨ ਨੂੰ ਪਾ ਕੇ, ਹੰਕਾਰ ਨੂੰ ਪਾ ਕੇ ਤੂੰ ਆਪਣੇ ਸਰੀਰ ਨੂੰ ਵਿਗਾੜ ਲਿਆ। ਸੋਹਣੀ ਸਰੂਪ ਸੁਜਾਨ ਵਿਚਕਨ, ਅਤ ਗਰਬੈ ਮੋਹਿ ਫਾਕੀ ਤੂੰ ਰਹਾਉ। ਕਹਿੰਦੇ ਹੇ ਜੀਵ, ਤੈਨੂੰ ਪਰਮਾਤਮਾ ਨੇ ਸੋਹਣੀ ਸੂਰਤ ਦਿੱਤੀ ਆ, ਤੈਨੂੰ ਸਿਆਣਾ ਚਤੁਰ ਬਣਾਇਆ, ਪਰ ਕਹਿੰਦੇ ਹੰਕਾਰ ਦੇ ਵਿੱਚ ਤੂੰ ਗਲਤਾਨ ਹੋ ਗਿਆ, ਜ਼ਿਆਦਾ ਤੂੰ ਹੰਕਾਰ 'ਚ ਆ ਗਿਆ। ਅਤ ਸੂਚੀ ਤੇਰੀ ਪਾਕ ਸਾਲ, ਕਰ ਇਸਨਾਨ ਪੂਜਾ ਤਿਲਕ ਲਾਲ। ਗੱਲੀਂ ਗਰਬੈ ਮੁਖ ਗੋਵੈ ਗਿਆਨ, ਸਭ ਬਿਧ ਖੋਈ ਲੋਭ ਸੁਆਨ।
ਕਹਿੰਦੇ ਸਾਰਿਆਂ ਨਾਲੋਂ ਤੇਰੀ ਕਹਿੰਦੇ ਜਿਹੜੀ ਰਸੋਈ ਆ ਉਹ ਚੰਗੀ ਤੂੰ ਮਤਲਬ ਸੁੱਚੀ ਸੱਚੀ ਬਣਾਈ ਆ, ਵੀ ਜਿੱਦਾਂ ਬਾਕੀ ਜਿਹੜੇ ਜਾਨਵਰ ਤਾਂ ਵਿਚਾਰੇ ਕਿਤੋਂ ਵੀ ਖਾਂਦੇ ਨੇ ਗੰਦ ਮੰਦ ਤੋਂ, ਵੀ ਤੂੰ ਆਪਣੀ ਸਾਫ਼ ਸੁਥਰੀ ਖੁਰਾਕ ਬਣਾ ਕੇ ਖਾਂਦਾ, ਇਸ਼ਨਾਨ ਕਰਦਾ, ਲਾਲ ਤਿਲਕ ਲਾਉਣਾ, ਪੂਜਾ ਕਰਦਾ ਹਨ। ਕਹਿੰਦੇ ਆਪਣੀਆਂ ਤੈਨੂੰ ਵੀ ਗੱਲਾਂ 'ਚ ਤੈਨੂੰ ਆਪਣੀਆਂ 'ਚ ਹੰਕਾਰ ਹੋ ਜਾਂਦਾ, ਆਪਣੇ ਵੱਲੋਂ ਤੂੰ ਵੀ ਗਿਆਨ ਆਪਣੇ ਮੁਖੋਂ ਬੋਲਦਾ, ਪਰ ਤੈਨੂੰ ਆਪਣੇ ਉਸ 'ਤੇ ਤੈਨੂੰ ਕਹਿੰਦੇ ਹੰਕਾਰ ਹੋ ਜਾਂਦਾ। ਕਹਿੰਦੇ ਸਭ ਬਿਧ ਖੋਈ ਲੋਭ ਸੁਆਨ, ਜੋ ਕੁਛ ਵੀ ਕਹਿੰਦੇ ਤੈਨੂੰ ਪਰਮਾਤਮਾ ਨੇ ਸਾਰੀਆਂ ਚੰਗੀਆਂ ਚੀਜ਼ਾਂ ਦਿੱਤੀਆਂ ਨੇ, ਪਰ ਸਭ ਕੁਛ ਤੂੰ ਲਾਲਚ ਵਸ ਹੋ ਕੇ ਸਭ ਕੁਛ ਕੱਖ ਦਾ ਕਰ ਲਿਆ। ਕਾਪਰ ਪਹਿਰੈ ਭੋਗੈ ਭੋਗ, ਆਚਾਰ ਕਰੈ ਸੋਭਾ ਮਹਿ ਲੋਗ। ਚੋਆ ਚੰਦਨ ਸੁਗੰਧ ਬਿਸਥਾਰ, ਸੰਗੀ ਖੋਟਾ ਕ੍ਰੋਧ ਚੰਡਾਲ। ਕਹਿੰਦੇ ਤੂੰ ਸੋਹਣੇ ਕੱਪੜੇ ਪਾਉਂਦਾ, ਤੇਰੇ ਕੋਲ ਸੰਸਾਰਿਕ ਭੋਗ ਨੇ ਭੋਗਣ ਲਈ, ਫਿਰ ਕਹਿੰਦੇ ਤੂੰ ਲੋਕਾਂ ਦੇ ਵਿੱਚ ਚੰਗਾ ਹੋਵੇਂ ਇਸ ਲਈ ਤੂੰ ਚੰਗਾ ਆਪਣੇ ਜਾਣੀ ਕੋਈ ਹੋਰ ਧਾਰਮਿਕ ਕੰਮ ਵੀ ਕਰਦਾ। ਫਿਰ ਕਹਿੰਦੇ ਤੂੰ ਸੁਗੰਧੀਆਂ, ਚੰਦਨ, ਅਤਰ ਵਗੈਰਾ ਲਾਉਣਾ ਹੈਗਾ, ਪਰ ਕਹਿੰਦੇ ਤੇਰਾ ਸਾਥੀ ਕੌਣ ਆ? ਖੋਟਾ ਕ੍ਰੋਧ, ਖੋਟਾ ਗੁੱਸਾ, ਚੰਡਾਲ, ਕਹਿੰਦੇ ਉਹ ਤੇਰਾ ਸਾਥੀ ਆ। ਅਵਰ ਜੋਨ ਤੇਰੀ ਪਨਿਹਾਰੀ, ਇਸ ਧਰਤੀ ਮਹਿ ਤੇਰੀ ਸਿਕਦਾਰੀ। ਸੋਇਨਾ ਰੂਪਾ ਤੁਝ ਪਹਿ ਦਾਮ, ਸੀਲ ਬਿਗਾਰਿਓ ਤੇਰਾ ਕਾਮ। ਕਹਿੰਦੇ ਬਾਕੀ ਜਿਹੜੀਆਂ ਹੋਰ ਜੂਨਾਂ ਨੇ ਧਰਤੀ 'ਤੇ, ਉਹ ਸਾਰੀਆਂ ਤੇਰੀਆਂ ਸੇਵਕ ਨੇ, ਤੂੰ ਸਾਰਿਆਂ ਦਾ ਸਰਦਾਰ ਆ, ਤੇਰੇ ਕੋਲ ਧਨ ਸੋਨਾ ਸਭ ਕੁਛ ਆ ਤੇਰੇ ਕੋਲ ਕਹਿੰਦੇ, ਪਰ ਕਹਿੰਦੇ ਜਿਹੜੀ ਤੇਰੀ ਕਾਮ ਵਾਸ਼ਨਾ, ਕਹਿੰਦੇ ਉਹਨੇ ਤੇਰਾ ਸੀਲ ਖਤਮ ਕਰ ਦਿੱਤਾ, ਤੇਰੀ ਕਹਿੰਦੇ ਸੰਜਮ ਉਹਨੇ ਖਤਮ ਕਰ ਦਿੱਤਾ। ਜਾ ਕੋ ਦ੍ਰਿਸ਼ਟ ਮਿਆ ਹਰ ਰਾਏ, ਸਾ ਬੰਦੀ ਤੇ ਲਈ ਛਡਾਏ। ਫਿਰ ਕਹਿੰਦੇ ਜਿਸ ਜੀਵ 'ਤੇ ਉਹ ਪਰਮਾਤਮਾ ਮਿਹਰ ਦੀ ਨਜ਼ਰ ਕਰਦੇ ਨੇ ਨਾ, ਫਿਰ ਉਸ ਜੀਵ ਨੂੰ ਇਹਨਾਂ ਵਿਕਾਰਾਂ ਤੋਂ ਛਡਾ ਲੈਂਦਾ ਪਰਮਾਤਮਾ। ਸਾਧ ਸੰਗ ਮਿਲ ਹਰ ਰਸ ਪਾਇਆ, ਕਹੋ ਨਾਨਕ ਸਫਲ ਉਹ ਕਾਇਆ। ਫਿਰ ਕਹਿੰਦੇ ਨਾਨਕ ਜੀ ਕਹਿੰਦੇ ਵੀ ਜਿਸ ਜੀਵ ਨੇ ਸਾਧ ਸੰਗਤ ਦੇ ਵਿੱਚ ਮਿਲ ਕੇ ਪਰਮਾਤਮਾ ਦਾ ਨਾਮ ਜਪਿਆ, ਉਹਦਾ ਹਰ ਰਸ, ਹਰੀ ਦੇ ਨਾਮ ਦਾ ਰਸ ਚੱਖ ਲਿਆ, ਕਹਿੰਦੇ ਉਹ ਸਰੀਰ ਕਹਿੰਦੇ ਸਫਲ ਆ, ਉਹ ਹਿਰਦਾ ਸਫਲ ਆ। ਕਹਿੰਦੇ ਸਭ ਰੂਪ ਸਭ ਸੁਖ ਬਨੇ ਸੁਹਾਗਨ, ਅਤਿ ਸੁੰਦਰ ਬਿਚਕਨ ਤੂੰ। ਰਹਾਉ ਦੂਜਾ।
ਕਹਿੰਦੇ ਉਹ ਜੀਵ ਇਸਤਰੀ ਵੱਡੇ ਭਾਗਾਂ ਵਾਲੀ ਬਣ ਜਾਂਦੀ ਆ, ਉਹ ਸੁੰਦਰ ਰੂਪ ਸਿਆਣੀ ਬਣ ਜਾਂਦੀ ਆ, ਉਹਨੂੰ ਸਾਰੇ ਸੁੱਖ ਮਿਲ ਜਾਂਦੇ ਨੇ, ਜਿਸ ਨੇ ਕਹਿੰਦੇ ਪਰਮਾਤਮਾ ਦਾ ਨਾਮ ਜਪ ਕੇ ਪਰਮਾਤਮਾ ਦੀ ਸੋਭਾਵੰਤੀ ਨਾਰ ਬਣ ਗਈ, ਜੀਵ ਇਸਤਰੀ ਬਣ ਗਈ। ਆਸਾ ਮਹੱਲਾ ਪੰਜਵਾਂ, ਇੱਕ ਤੁਕੇ ਦੂਜਾ। ਜੀਵਤ ਦੀਸੈ ਤਿਸ ਸਰ ਪਰ ਮਰਣਾ, ਮੂਆ ਹੋਵੈ ਤਿਸ ਨਿਹਚਲ ਰਹਿਣਾ। ਜੀਵਤ ਮੂਏ ਮੂਏ ਸੇ ਜੀਵੇ, ਹਰ ਹਰ ਨਾਮ ਅਵਖਦ ਮੁਖ ਪਾਇਆ, ਗੁਰ ਸਬਦੀ ਰਸ ਅੰਮ੍ਰਿਤ ਪੀਵੇ। ਰਹਾਉ। ਕਹਿੰਦੇ ਜੋ ਵੀ ਕਹਿੰਦੇ ਸੰਸਾਰ ਤੇ ਆਇਆ ਉਹਨੇ ਨਾਸ਼ ਹੋਣਾ। ਕਹਿੰਦੇ ਜੋ ਆਪਣੇ ਹੰਕਾਰ ਦੇ ਵਿੱਚ ਫਿਰਦਾ, ਮਤਲਬ ਆਫਰਿਆ, ਉਹਨੇ ਤੇ ਕਹਿੰਦੇ ਪੱਕਾ ਹੀ ਨਾਸ਼ ਹੋਣਾ। ਕਹਿੰਦੇ ਜਿਹੜਾ ਜੀਵ ਤੇ ਹੰਕਾਰ ਵਿੱਚ ਆ ਉਹਨੂੰ ਤਾਂ ਕਹਿੰਦੇ ਆਤਮਿਕ ਮੌਤ ਆਉਂਦੀ ਆਉਂਦੀ ਆ, ਪਰ ਕਹਿੰਦੇ ਜਿਸ ਨੇ ਆਪਾ ਮਾਰ ਲਿਆ ਉਹ ਸਥਾਈ ਹੋ ਜਾਂਦਾ, ਉਹਦਾ ਪਰਮਾਤਮਾ ਦੇ ਚਰਨਾਂ 'ਚ ਟਿਕਾਣਾ ਹੋ ਜਾਂਦਾ। ਜੀਵਤ ਮੂਏ ਮੂਏ ਸੇ ਜੀਵੇ, ਜਿਹੜੇ ਕਹਿੰਦੇ ਵਿਕਾਰਾਂ ਵੱਲੋਂ ਮਰ ਜਾਂਦੇ ਨੇ ਉਹ ਫਿਰ ਅਸਲ ਦੇ ਵਿੱਚ ਜੀ ਪੈਂਦੇ ਨੇ। ਜਿਸ ਨੇ ਕਹਿੰਦੇ ਹਰੀ ਦੇ ਨਾਮ ਰੂਪੀ ਦਵਾਈ ਲਈ ਆ, ਹਰੀ ਦੇ ਨਾਮ ਰੂਪੀ ਕਹਿੰਦੇ ਅਵਖਦ ਮੁਖ 'ਚ ਪਾਇਆ ਆਪਣੇ, ਉਹਨੇ ਗੁਰੂ ਦੇ ਸ਼ਬਦ ਦੇ ਰਾਹੀਂ ਅੰਮ੍ਰਿਤ ਰਸ ਪੀਤਾ। ਕਾਚੀ ਮਟਕੀ ਬਿਨਸ ਬਿਨਾਸਾ, ਜਿਸ ਛੂਟੈ ਤ੍ਰਿਕੁਟੀ ਤਿਸ ਨਿਜ ਘਰ ਵਾਸਾ। ਕਹਿੰਦੇ ਇਹ ਜਿਹੜੀ ਕੱਚਾ ਸਰੀਰ ਆ ਸਾਡਾ, ਕਹਿੰਦੇ ਇੱਕ ਦਿਨ ਇਹਨੇ ਖਤਮ ਹੋਣਾ ਕਹਿੰਦੇ, ਪਰ ਜਿਸ ਨੇ ਕਹਿੰਦੇ ਮਾਇਆ ਦੇ ਤਿੰਨਾਂ ਗੁਣਾਂ ਵਾਲੀ ਤੇਰੀ ਤ੍ਰਿਕੁਟੀ ਆ ਜਿਹਦੀ ਉਹ ਖਤਮ ਹੋ ਗਈ, ਮਾਇਆ ਦੇ ਤਿੰਨਾਂ ਗੁਣਾਂ ਤੋਂ ਉੱਪਰ ਉੱਠ ਗਿਆ, ਉਹਨੇ ਆਪਣੇ ਨਿੱਜ ਦੇ ਘਰ ਵਿੱਚ ਜਗ੍ਹਾ ਪਾ ਲਈ ਆ, ਉਹਨੇ ਆਪਣੇ ਅੰਤਰ ਆਤਮੇ ਪਰਮਾਤਮਾ ਨੂੰ ਪਛਾਣ ਲਿਆ। ਉੱਚਾ ਚੜ੍ਹੈ ਸੋ ਪਵੈ ਪਿਆਲਾ, ਧਰਨ ਪੜੈ ਤਿਸ ਲੱਗੇ ਨ ਕਾਲਾ। ਜਿਹੜਾ ਕਹਿੰਦੇ ਹੰਕਾਰ ਵਿੱਚ ਆਉਂਦਾ ਉਹ ਫਿਰ ਕਹਿੰਦੇ ਬੁਰੀ ਤਰ੍ਹਾਂ ਡਿੱਗਦਾ ਹੇਠਾਂ, ਪਰ ਜਿਹੜਾ ਨਮਰਤਾ ਵਿੱਚ ਰਹਿੰਦਾ ਉਹਨੂੰ ਆਤਮਿਕ ਮੌਤ ਨਹੀਂ ਆਉਂਦੀ। ਭਰਮਤ ਫਿਰੇ ਤਿਨ ਕਿਛੂ ਨ ਪਾਇਆ, ਸੇ ਅਸਥਿਰ ਜਿਨ ਗੁਰ ਸ਼ਬਦ ਕਮਾਇਆ।
ਕਹਿੰਦੇ ਜਿਹੜੇ ਮਾਇਆ ਦੇ ਪਿੱਛੇ ਭੱਜੇ ਫਿਰਦੇ ਨੇ, ਉਹਨਾਂ ਨੂੰ ਕੁਛ ਨਹੀਂ ਪ੍ਰਾਪਤ ਹੁੰਦਾ, ਪਰ ਜੋ ਗੁਰੂ ਦੇ ਸ਼ਬਦ ਦੀ ਕਮਾਈ ਕਰਦੇ ਨੇ, ਕਹਿੰਦੇ ਉਹ ਸਥਿਰ ਹੋ ਜਾਂਦੇ ਨੇ, ਉਹ ਪਰਮਾਤਮਾ ਦੇ ਵਿੱਚ ਲੀਨ ਹੋ ਜਾਂਦੇ ਨੇ। ਜੀਉ ਪਿੰਡ ਸਭ ਹਰ ਕਾ ਮਾਲ, ਨਾਨਕ ਗੁਰ ਮਿਲ ਭਏ ਨਿਹਾਲ। ਕਹਿੰਦੇ ਹੇ ਨਾਨਕ, ਇਹ ਜਿਹੜਾ ਸਰੀਰ, ਜਿੰਦ, ਇਹ ਸਭ ਕੁਝ ਪਰਮਾਤਮਾ ਦੀ ਦੌਲਤ ਹੈ, ਜੀਵ ਨੂੰ ਦਿੱਤੀ ਹੋਈ ਅਮਾਨਤ ਹੈ ਪਰਮਾਤਮਾ ਦੀ। ਫਿਰ ਕਹਿੰਦੇ ਜਿਹੜੇ ਗੁਰੂ ਨੂੰ ਮਿਲ ਲੈਂਦੇ ਨੇ, ਗੁਰੂ ਦੀ ਸ਼ਰਨ 'ਚ ਜੀਵ ਆ ਜਾਂਦੇ ਨੇ, ਉਹ ਫਿਰ ਸਦਾ ਖਿੜੇ ਹਿਰਦੇ ਰਹਿੰਦੇ ਨੇ। ਆਸਾ ਮਹੱਲਾ ਪੰਜਵਾਂ। ਪੁੱਤਰੀ ਤੇਰੀ ਬਿਧ ਕਰ ਥਾਟੀ, ਜਾਨ ਸਤ ਕਰ ਹੋਏਗੀ ਮਾਟੀ। ਕਹਿੰਦੇ ਪਰਮਾਤਮਾ ਨੇ ਤੇਰੇ ਸਰੀਰ ਦੀ ਬੜੀ ਸੋਹਣੀ ਬਣਤਰ ਬਣਾਈ ਆ, ਪਰ ਕਹਿੰਦੇ ਇਹ ਪੱਕੀ ਗੱਲ ਆ ਵੀ ਇਹਨੇ ਮਿੱਟੀ ਹੋ ਜਾਣਾ। ਮੂਲ ਸਮਾਲੋ ਅਚੇਤ ਗਵਾਰਾ, ਇਤਨੇ ਕੋ ਤੁਮ ਕਿਆ ਗਰਵੈ ਰਹਾਉ। ਕਹਿੰਦੇ ਹੇ ਜੀਵ, ਤੂੰ ਆਪਣੇ ਮੂਲ ਨੂੰ, ਪਰਮਾਤਮਾ ਨੂੰ, ਉਹਦੇ ਨਾਲ ਜਾਣ ਪਹਿਚਾਣ ਕਰ। ਕਹਿੰਦੇ ਤੂੰ ਕਿਉਂ ਕਹਿੰਦੇ ਇੰਨੀ ਥੋੜ੍ਹੀ ਛੋਟੀ ਜਿਹੀ ਜ਼ਿੰਦਗੀ ਵਿੱਚ ਇੰਨਾ ਗਰਵ ਕਰ ਰਿਹਾ, ਇੰਨਾ ਹੰਕਾਰ ਕਰ ਰਿਹਾ ਆਪਣੇ ਆਪ 'ਤੇ। ਤੀਨ ਸੇਰ ਕਾ ਦਿਹਾੜੀ ਮਹਿਮਾਨ, ਅਵਰ ਵਸਤ ਤੁਝ ਪਾਹੇ ਅਮਾਨ। ਕਹਿੰਦੇ ਤੈਨੂੰ ਦਿਹਾੜੀ ਵਿੱਚ 3 ਸੇਰ ਖਾਣ ਲਈ ਮਤਲਬ ਖੁਰਾਕ ਚਾਹੀਦੀ ਆ, ਪਰ ਉਸ ਤਰ੍ਹਾਂ ਕਹਿੰਦੇ ਤੂੰ ਇੱਥੇ ਮਹਿਮਾਨ ਹੀ ਆਇਆ ਹੋਇਆ। ਸਭ ਕੁਛ ਜੋ ਤੈਨੂੰ ਮਿਲਿਆ ਹੋਇਆ ਇਹ ਪਰਮਾਤਮਾ ਦੀ ਅਮਾਨਤ ਨੇ, ਦਾਤਾਂ। ਬਿਸਟਾ ਅਸਤ ਰਕਤ ਪਰੇਟੇ ਚਾਮ, ਇਸ ਉਪਰ ਲੈ ਰਾਖਿਓ ਗੁਮਾਨ। ਕਹਿੰਦੇ ਜਿਹੜਾ ਇਹ ਤੇਰਾ ਸਰੀਰ ਆ, ਤੈਨੂੰ ਦਿਸ ਰਿਹਾ ਵੀ ਬਾਹਰੋਂ ਬਹੁਤ ਸੁੰਦਰ ਆ, ਅੰਦਰ ਕਹਿੰਦੇ ਇਹਦੇ ਸਾਰੇ ਹੱਡੀਆਂ, ਰਕਤ, ਮਿੰਝ, ਕਹਿੰਦੇ ਸਭ ਕੁਛ ਉੱਪਰੋਂ ਚਮੜੇ ਦੇ ਨਾਲ ਲਪੇਟਿਆ ਹੋਇਆ। ਕਹਿੰਦੇ ਇਹਦੇ ਉੱਪਰ ਤੂੰ ਹੰਕਾਰ ਕਰਦਾ। ਇਸ ਤਰ੍ਹਾਂ ਹੀ ਆ ਨਾ ਕਿ ਆਪਾਂ ਆਪਣੇ ਸਰੀਰ ਦੀ ਕਿੰਨੀ ਸੰਭਾਲ ਕਰਦੇ ਹਾਂ, ਓਨਾ ਆਪਾਂ ਪਰਮਾਤਮਾ ਦਾ ਨਾਂ ਨਹੀਂ ਲੈਂਦੇ ਹੈਗੇ, ਉਹਨੂੰ ਨਹੀਂ ਚੇਤੇ ਰੱਖਦੇ ਜਿੰਨਾ ਆਪਣੇ ਆਪ ਨੂੰ ਸਵਾਰਦੇ ਹਾਂ। Waheguru Ji, Waheguru Ji. ਏਕ ਬਸਤ ਬੂਝੇ ਤਾਂ ਹੋਵੈ ਪਾਕ, ਬਿਨ ਬੂਝੇ ਤੂੰ ਸਦਾ ਨਾਪਾਕ।
ਕਹਿੰਦੇ ਇੱਕ ਪਰਮਾਤਮਾ ਦਾ ਨਾਮ ਹੈ ਜਿਹਦੇ ਨਾਲ ਤੇਰੀ ਸਾਂਝ ਪੈ ਜੇ ਤਾਂ ਤੂੰ ਪਵਿੱਤਰ ਹੈ, ਪਰ ਜੇ ਤੇਰੀ ਕਹਿੰਦੇ ਪਰਮਾਤਮਾ ਦੇ ਨਾਮ ਨਾਲ ਸਾਂਝ ਨਹੀਂ ਪਈ ਤਾਂ ਤੂੰ ਸਦਾ ਹੀ ਅਪਵਿੱਤਰ ਹੈ। ਕਹੁ ਨਾਨਕ ਗੁਰ ਕੋ ਕੁਰਬਾਨ, ਜਿਸ ਤੇ ਪਾਈਐ ਹਰ ਪੁਰਖ ਸੁਜਾਨ। ਨਾਨਕ ਜੀ ਕਹਿੰਦੇ ਨੇ ਕਿ ਅਸੀਂ ਆਪਣੇ ਗੁਰੂ ਤੋਂ ਵਾਰੇ ਜਾਈਏ, ਸਦਕੇ ਜਾਈਏ, ਜਿਸ ਦੇ ਰਾਹੀਂ ਉਸ ਪਰਮਾਤਮਾ ਦੇ ਨਾਲ ਸਾਡਾ ਮਿਲਾਪ ਹੋ ਜਾਂਦਾ। ਆਸਾ ਮਹੱਲਾ ਪੰਜਵਾਂ, ਇੱਕ ਤੁਕੇ ਚੌਪਦੇ। ਇੱਕ ਘੜੀ ਦਿਨਸ ਮੋਕੋ ਬਹੁਤ ਦਿਹਾਰੇ, ਮਨ ਨਾ ਰਹੇ ਕੈਸੇ ਮਿਲੋ ਪਿਆਰੇ। ਕਹਿੰਦੇ ਕਿਸ ਤਰ੍ਹਾਂ ਆਪਣੇ ਪਰਮਾਤਮਾ ਨੂੰ ਮੈਂ ਮਿਲਾਂ? ਪਰਮਾਤਮਾ ਨੂੰ ਮਿਲਣ ਤੋਂ ਬਿਨਾਂ ਮੇਰਾ ਮਨ ਧੀਰਜ ਨਹੀਂ ਫੜਦਾ। ਕਹਿੰਦੇ ਪਰਮਾਤਮਾ ਦੇ ਦੀਦਾਰ ਤੋਂ ਬਿਨਾਂ ਇੱਕ ਘੜੀ ਮੈਨੂੰ ਇਸ ਤਰ੍ਹਾਂ ਲੱਗਦਾ ਕਿ ਪਤਾ ਨਹੀਂ ਕਿੰਨੇ ਦਿਨ ਹੋ ਗਏ ਉਹਦਾ ਦੀਦਾਰ ਕੀਤਿਆਂ। ਇੱਕ ਪਲ ਦਿਨਸ ਮੋਕੋ ਕਬਹੁ ਨਾ ਬਿਹਾਵੈ, ਦਰਸ਼ਨ ਕੀ ਮਨ ਆਸ ਕਨੇਰੀ, ਕੋਈ ਐਸਾ ਸੰਤ ਮੋਕੋ ਪਿਰੈ ਮਿਲਾਵੈ ਰਹਾਓ। ਕਹਿੰਦੇ ਪਰਮਾਤਮਾ ਦੇ ਦੀਦਾਰ ਤੋਂ ਬਿਨਾਂ ਇੱਕ ਪਲ, ਇੱਕ ਦਿਨ ਕਹਿੰਦਾ ਮੇਰਾ ਬੀਤਦਾ ਨਹੀਂ ਹੈ, ਮੇਰੇ ਲਈ ਬੜੀ ਔਖੀ ਘੜੀ ਬਣਦੀ ਆ। ਕਹਿੰਦੇ ਕੋਈ ਮੈਨੂੰ ਇਸ ਤਰ੍ਹਾਂ ਦੇ ਸੰਤ ਦੀ ਆਸ ਹੈ, ਤਾਂਘ ਹੈ ਕਿ ਜੋ ਮੈਨੂੰ ਪਰਮਾਤਮਾ ਦਾ ਦਰਸ਼ਨ ਕਰਾ ਦੇਵੇ, ਜੋ ਮੈਨੂੰ ਪਰਮਾਤਮਾ ਦੇ ਨਾਲ ਮਿਲਾ ਦੇਵੇ। ਕਹਿੰਦੇ ਮੈਨੂੰ ਤਾਂਘ ਹੈ ਇਸ ਤਰ੍ਹਾਂ ਦੇ ਗੁਰੂ ਦੀ, ਸੰਤ ਦੀ, ਜੋ ਮੇਰਾ ਮਿਲਾਪ ਕਰਾ ਦੇ ਪ੍ਰੀਤਮ ਪਿਆਰੇ ਨਾਲ। ਚਾਰ ਪਹਿਰ ਚਹੁ ਜੁਗੈ ਸਮਾਨੇ, ਰੈਣ ਪਈ ਤਬ ਅੰਤ ਨ ਜਾਣੇ। ਕਹਿੰਦੇ ਪਰਮਾਤਮਾ ਦੇ ਦੀਦਾਰ ਤੋਂ ਬਿਨਾਂ ਚਾਰ ਪਹਿਰ ਮੇਰੇ ਲਈ ਚਾਰ ਯੁੱਗਾਂ ਦੇ ਸਮਾਨ ਬਣ ਜਾਂਦੇ ਨੇ। ਮੇਰਾ ਸਮਾਂ ਨਹੀਂ ਘੱਟ ਹੁੰਦਾ ਉਸ ਪਰਮੇਸ਼ਰ ਦੇ ਦੀਦਾਰ ਤੋਂ ਬਿਨਾਂ। ਕਹਿੰਦੇ ਮੇਰੇ ਜੀਵਨ ਰੂਪੀ ਰਾਤ ਦਾ ਕਦੇ ਅੰਤ ਨਹੀਂ ਹੁੰਦਾ, ਕਦੇ ਖਤਮ ਨਹੀਂ ਹੋਣ ਚਾਹੁੰਦੀ ਜਦੋਂ ਤੱਕ ਮੇਰੇ ਪ੍ਰੀਤਮ ਪਿਆਰੇ ਦਾ ਮੈਨੂੰ ਦਰਸ਼ਨ ਨਹੀਂ ਹੁੰਦਾ। ਫਿਰ ਵਿਛੋੜਾ ਕਿਵੇਂ ਹੋਇਆ ਮੇਰੇ ਕਹਿੰਦੇ ਪਰਮੇਸ਼ਰ ਪਤੀ ਨਾਲੋਂ? ਪੰਚ ਦੂਤ ਮਿਲ ਪਿਰੋ ਵਿਛੋੜੀ, ਭਰਮ ਭਰਮ ਰੋਵੈ ਹਾਥ ਪਛੋੜੀ। ਕਹਿੰਦੇ ਜਿਹੜੇ ਪੰਜ ਦੂਤ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਦੇ ਕਾਰਨ ਮੇਰਾ ਪਰਮਾਤਮਾ ਤੋਂ ਵਿਛੋੜਾ ਪੈ ਗਿਆ। ਹੁਣ ਕਹਿੰਦੇ ਮੈਂ ਬਹੁਤ ਪਛਤਾਵੇ ਵਿੱਚ ਹਾਂ ਕਿ ਵੀ ਇਹਨਾਂ ਕਰਕੇ ਮੇਰਾ ਪਰਮਾਤਮਾ ਵਿਛੜ ਗਿਆ। ਜਨ ਨਾਨਕ ਕੋ ਹਰ ਦਰਸ ਦਿਖਾਇਆ, ਆਤਮ ਚੀਨ ਪਰਮ ਸੁਖ ਪਾਇਆ।
ਫਿਰ ਕਹਿੰਦੇ ਨਾਨਕ ਜੀ ਕਹਿੰਦੇ ਨੇ ਵੀ ਜਿਸ ਜੀਵ ਨੂੰ ਪਰਮਾਤਮਾ ਦਾ ਦਰਸ਼ਨ ਹੋ ਜਾਂਦਾ, ਉਹ ਕਹਿੰਦੇ ਆਪਣੇ ਅੰਤਰ ਆਤਮੇ ਉਸ ਪਰਮਾਤਮਾ ਦਾ ਦੀਦਾਰ ਕਰਕੇ ਆਤਮਿਕ ਆਨੰਦ ਪਾਉਂਦਾ ਹੈ। ਉਸ ਜੀਵ ਨੂੰ ਬਹੁਤ ਆਨੰਦ ਰਹਿੰਦਾ ਹੈ ਜਿਸ ਨੂੰ ਪਰਮਾਤਮਾ ਦਾ ਦੀਦਾਰ ਹੋ ਗਿਆ, ਜਿਸਨੇ ਪਰਮਾਤਮਾ ਦੀ ਝਲਕ ਪਾ ਲਈ, ਜਿਸਨੇ ਪਰਮਾਤਮਾ ਨੂੰ ਆਪਣੇ ਅੰਤਰ ਆਤਮੇ ਅਨੁਭਵ ਕਰ ਲਿਆ। Waheguru Ji. ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਭੁੱਲਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ ਦਿਓ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। Waheguru Ji ਕਾ ਖਾਲਸਾ, Waheguru Ji ਕੀ ਫਤਿਹ ਜੀ। Waheguru Ji, Waheguru Ji, ਵਾਹਿਗੁਰੂ।